ਇਹ ਜਿਹੜਾ ਓਵਰਆਲ ਮਾਮਲਾ ਤਾਂ ਕਿੰਨੇ ਸਾਲਾਂ ਤੋਂ ਚਰਚਾ ਦੇ ਵਿੱਚ ਹੈ। ਵੈਸੇ ਪੋਲੀਟੀਕਲੀ ਤਾਂ ਲੋਕਾਂ ਨੇ ਅਕਾਲੀ ਦਲ ਨੂੰ ਵੀ ਛੱਡਿਆ ਹੋਇਆ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਲਗਾਤਾਰ। ਪੋਲੀਟੀਕਲ ਸਜ਼ਾ ਜਿਹੜੀ ਨਾਰਮਲੀ ਤਾਂ ਪੋਲੀਟਿਕਸ ਜਿਹੜੀ ਜਨਤਕ ਡੋਮੇਨ 'ਚ ਹੀ ਦੇਖੀ ਜਾਂਦੀ ਹੈ ਨਾ, ਜਨਤਕ ਤੌਰ ਦੇ ਉੱਤੇ ਲੋਕ ਕਾਫੀ ਜ਼ਿਆਦਾ ਪਿੱਛੇ ਹਟੇ ਹੋਏ ਨੇ ਆਲਰੇਡੀ। ਉਹ ਸੀ ਉਸੇ ਸੰਕਟ 'ਚੋਂ ਉੱਭਰਨ ਦੇ ਲਈ ਫਿਰ ਇਹ ਸੀ ਉਹਦੇ 'ਚੋਂ ਆਪ ਆ ਜਾਂਦੀ ਆ, ਬਦਲਾਅ ਆ ਜਾਂਦਾ, ਲੋਕ ਦੂਜਿਆਂ ਨੂੰ ਨਹੀਂ ਸੀ ਪਸੰਦ ਕਰਦੇ, ਇਸੇ ਕਰਕੇ ਆਈ, ਨਹੀਂ ਤਾਂ ਆਪ ਦੀ ਕੋਈ ਵਿਚਾਰਧਾਰਾ ਜਾਂ ਕੁਝ ਹੈ ਹੀ ਨਹੀਂ ਸੀ। ਫਿਰ ਵੀ ਉਹ ਸਾਡੇ ਸਾਹਮਣੇ ਹੋਇਆ, ਉਹ ਲੰਮਾ ਸਮਾਂ ਚੱਲਿਆ। ਚੱਲਦੇ ਦੌਰਾਨ ਜਦੋਂ ਇਹ ਹੋਇਆ ਸੀ, ਉਹਦੀ ਉਹਦੀ ਪਿਛੋਕੜ ਥੋੜ੍ਹਾ ਇਸੇ ਕਰਕੇ ਇਹ ਹੈ ਕਿ ਜਿਹੜੇ ਸੁਧਾਰ ਲਹਿਰ ਵਾਲੇ ਸੱਜਣ ਵੀ ਗਏ, ਉਹ ਵੀ ਉਦੋਂ ਗਏ ਕਿ ਹੁਣ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵੀ ਸਾਨੂੰ ਨਹੀਂ ਜਿਤਾ ਸਕਦੀ, ਇਸ ਕਰਕੇ ਅਕਾਲ ਤਖਤ 'ਤੇ ਹੀ ਚੱਲਿਆ ਜਾਏ। ਪਹਿਲਾਂ ਤਾਂ ਸਾਰਾ ਇਕੱਠਾ ਹੀ ਹੈ ਨਾ, ਕੋਈ ਅਲੱਗ-ਅਲੱਗ ਤਾਂ ਧਿਰਾਂ ਨਹੀਂ ਹੈ ਉਹਦੇ ਦੋਨਾਂ ਦੇ ਵਿੱਚ ਹੀ। ਚੰਦੂ ਮਾਜਰਾ ਹੋਣੀ ਆਹੀ ਪਾਰਲੀਮੈਂਟ ਇਲੈਕਸ਼ਨ ਲੜੇ, ਬਾਕੀ ਲੜੇ, ਦਸ ਸੀਟਾਂ 'ਤੇ ਜ਼ਮਾਨਤ ਜ਼ਬਤ ਹੁੰਦੀ ਹੈ ਜਦੋਂ ਲਗਾਤਾਰ ਕੰਟੀਨਿਊਟੀ ਦੇ ਵਿੱਚ, ਉਦੋਂ ਬਾਅਦ ਉੱਥੇ ਚਲੇ ਗਏ। ਫਿਰ ਵੀ ਨਾ ਨਾਲੋਂ ਚੰਗਾ ਹੋਇਆ, ਨਹੀਂ ਤਾਂ ਇਹ ਜਾਣਾ ਹੀ ਨਹੀਂ ਸੀ। ਨੌ ਸਾਲ ਦਾ ਵੀ ਲਟਕਦਾ ਸੀ ਮਾਮਲਾ, ਅਤੇ ਜਾ ਕੇ ਕੋਈ ਇੰਨਾ ਜਿੰਨਾ ਮੰਥਨ ਹੋਇਆ, ਇੰਨਾ ਮੰਥਨ ਕਦੇ ਸ਼ਾਇਦ ਇਹ ਤੋਂ ਪਹਿਲਾਂ ਨਹੀਂ ਸੀ ਹੋਣਾ, ਇਸ ਨਿੱਠ ਕੇ ਕਿ ਹੋਣਾ ਕੀ ਚਾਹੀਦਾ, ਕੀ ਹੋ ਗਿਆ, ਕੀ ਗਲਤੀਆਂ ਨੇ। ਸ਼ਾਇਦ ਜਿਹੜੀ ਚਰਨਿੰਗ ਹੈ ਇਹ ਇੱਕ ਉਮੀਦ ਦਿੰਦੀ ਹੈ ਮੁਕਾਬਲਤਨ ਜ਼ਿਆਦਾ, ਜਦੋਂ ਕੋਈ ਸਮਾਜ ਸੰਵਾਦ ਕਰਦਾ ਹੁੰਦਾ ਆਪਸ ਦੇ ਵਿੱਚ ਕਿਹਦੀ ਕੀ ਗਲਤੀ ਕਿਹਦੀ ਨਹੀਂ ਹੈ, ਉਹ ਪ੍ਰੋਸੈਸ ਆਪਦੇ ਆਪ 'ਚ ਇੱਕ ਪੋਜ਼ੀਟਿਵ ਪ੍ਰੋਸੈਸ ਗਿਣਿਆ ਜਾਣਾ ਚਾਹੀਦਾ। ਮੈਨੂੰ ਇਹ ਲੱਗਦਾ ਕਿ ਜੇ ਚੱਲ ਪਿਆ ਤਾਂ ਹੋਇਆ। ਫਿਰ ਉਹ ਤੋਂ ਬਾਅਦ ਤਨਖਾਹ ਲੱਗ ਗਈ, ਉਹ ਲੰਮਾ ਸਮਾਂ ਚੱਲਿਆ ਅਤੇ ਉਹ ਤਨਖਾਹ ਦੇ ਵਿੱਚ ਵੀ ਕੰਟਰਾਡਿਕਸ਼ਨ ਰਹੀ ਆਪਸ ਦੇ ਵਿੱਚ। ਉਹ ਇਹ ਸੀ ਕਿ ਛੇਤੀ ਲਾਓ, ਇਹ ਵੀ ਗੱਲਾਂ ਚੱਲੀਆਂ ਨੇ ਕਿ ਇਤਿਹਾਸ ਦੇ ਵਿੱਚ ਤਨਖਾਹ ਲਈ ਐਂ ਨਹੀਂ ਹੁੰਦਾ ਵੀ ਤਨਖਾਹ ਲਾ ਕੇ ਛੱਡ ਦਿਓ, ਮੌਕੇ 'ਤੇ ਦੇਣਾ ਪੈਂਦਾ। ਅਕਾਲੀ ਦਲ ਦਾ ਇਹ ਸਾਈਡ ਵੀ ਆਈ ਲਗਾਤਾਰ, ਪਰ ਉਹ ਅੰਦਰ ਖਾਤੇ ਜਿਹੜੀ ਇੱਕ ਕਸਮਕਸ ਚੱਲਦੀ ਸੀ ਜਥੇਦਾਰ ਔਰ ਇਹਨਾਂ ਦੇ ਦਰਮਿਆਨ, ਕਿਉਂਕਿ ਉਹ ਨਹੀਂ ਮੰਨੇ ਕਿ ਅਸਤੀਫੇ ਦੇਣ ਤੋਂ ਬਿਨਾਂ ਅਸੀਂ ਨਹੀਂ ਸੁਣਨੀ ਗੱਲ, ਪਹਿਲਾਂ ਅਸਤੀਫਾ ਦਿਓਗੇ ਤਾਂ ਤੁਸੀਂ ਉਹ ਗੱਲ ਕਰੋਗੇ। ਔਰ ਇਹ ਵੀ ਲੋਕਾਂ ਦਾ ਸ਼ੱਕ ਹਮੇਸ਼ਾ ਹੀ ਰਿਹਾ, ਇੱਥੇ ਕੋਈ ਐ ਨਹੀਂ ਕਿ ਆਮ ਸਹਿਮਤੀ ਹੈ ਵੀ ਅਕਾਲ ਤਖਤ 'ਤੇ ਸਭ ਕੁਛ ਜਥੇਦਾਰ ਕਰ ਹੀ ਦੇਣਗੇ। ਇੱਕ ਧਿਰ ਬੜੀ ਵੱਡੀ ਧਿਰ ਸੀ ਕਿ ਜਥੇਦਾਰ ਵੀ ਉਹਨਾਂ ਨੇ ਲਾਏ ਹੋਏ ਨੇ, ਉਹਨਾਂ ਦੀ ਉਹ ਕਰਨਗੇ ਬੇਭਰੋਸਾ। ਲਗਾਤਾਰਤਾ ਦੇ ਵਿੱਚ ਵੀ ਇਹ ਇੱਕ ਵਿਚਾਰ ਬੜੇ ਵੱਡੇ ਪੱਧਰ ਦੇ ਉੱਤੇ ਲਗਾਤਾਰ ਆਇਆ ਉਸੇ ਢੰਗ ਦੇ ਨਾਲ। ਪਰ ਫਿਰ ਵੀ ਉਹ ਸਾਰੇ ਮਾਮਲੇ ਦੇ ਵਿੱਚ ਜਿਹੜਾ ਫੈਸਲਾ ਦੋ ਦਸੰਬਰ ਨੂੰ ਸੁਣਾਇਆ ਗਿਆ, ਉਹ ਸਾਰਿਆਂ ਦੀ ਸਹਿਮਤੀ ਤਾਂ ਫਿਰ ਵੀ ਨਹੀਂ ਬਣੀ, ਪਰ ਫਿਰ ਵੀ ਇੱਕ ਵੱਡੇ ਹਿੱਸੇ ਦੀ, ਬਹੁਤ ਬੜੇ ਦਾਇਰੇ ਨੇ ਉਹਨੂੰ welcome ਕੀਤਾ ਕਿਸੇ ਨਾ ਕਿਸੇ ਰੂਪ 'ਚ ਵੀ ਹਾਂ ਇਹ ਫਿਰ ਵੀ ਇੱਕ ਗੱਲ ਹੋ ਗਈ ਹੈ।
ਅਸਲ 'ਚ ਮਨੋਂ ਇਹ ਨਹੀਂ ਲੱਗਿਆ ਕਿਸੇ ਵੀ ਰੂਪ ਦੇ ਵਿੱਚ, ਉੱਥੇ ਜ਼ਰੂਰ ਲੱਗਿਆ ਕਾਫੀ ਲੋਕਾਂ ਨੂੰ ਔਰ ਲੱਗਦਾ ਵੀ ਸੀ ਵੀ ਚਲੋ ਜਾ ਕੇ ਜਦੋਂ ਸਵਾਲ ਜਵਾਬ ਹੋ ਗਏ। ਵੈਸੇ ਤਾਂ ਕਟਹਿਰੇ 'ਚ ਖੜਾ ਹੋਣਾ, ਖੜੇ ਹੋ ਕੇ ਹਰ ਗੱਲ ਨੂੰ ਪ੍ਰਵਾਨ ਕਰਨਾ ਜੋ ਸਾਹਮਣੇ ਉਹ ਡਿਕਟੇਟ ਕੀਤੀ ਜਾ ਰਹੀ ਹੈ, ਇਹ ਆਪਦੇ ਆਪ 'ਚ ਵੀ ਇੱਕ ਸਜ਼ਾ ਹੀ ਹੁੰਦੀ ਹੈ ਤੇ ਆਪਦੇ ਆਪ 'ਚ ਇੱਕ ਪਾਵਰਫੁਲ ਬੰਦੇ ਨੂੰ ਮਤਲਬ ਸਾਹਮਣੇ ਮਜਬੂਰੀ 'ਚ ਖੜਾ ਹੋਵੇ ਜਾਂ ਜਿਹੜੀ ਮਰਜ਼ੀ ਗੱਲ 'ਚ ਖੜਾ ਹੋਵੇ, ਆ ਕੇ ਉਹਨੇ ਇਹ ਤਾਂ ਹੁਣ ਕੋਈ ਆਪਣੇ ਕੋਲ ਥਰਮਾਮੀਟਰ ਨਹੀਂ ਵੀ ਉਹ ਅੰਦਰੋਂ ਆਇਆ ਸੀ ਜਾਂ ਬਾਹਰੋਂ ਆਇਆ ਸੀ, ਪਰ ਲਿਆ ਕੇ ਉੱਥੇ ਖੜਾ ਕਰਤਾ ਹੈ ਇੱਕ ਵਾਰ ਕਿ ਹਾਂ ਇਹ ਚੀਜ਼ਾਂ ਜਵਾਬਦੇਹੀ ਦੀਆਂ ਹੁੰਦੀਆਂ ਨੇ, ਜਵਾਬਦੇਹ ਜ਼ਰੂਰੀ ਹੁੰਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਉਹ ਆਪਦੇ ਆਪ 'ਚ ਹੀ ਵੱਡੀ ਗੱਲ ਹੈ। ਉਦੋਂ ਬਾਅਦ ਹੁਣ ਸਵਾਲ ਹੈ, ਇੱਕ ਪੂਰਾ ਦਾ ਪੂਰਾ ਫੈਸਲਾ ਹੋ ਗਿਆ, ਪੂਰੇ ਫੈਸਲੇ ਦੇ ਵਿੱਚੋਂ ਅੱਧਾ ਫੈਸਲਾ ਬੜਾ ਠੀਕ ਤਰੀਕੇ ਨਾਲ ਲਾਗੂ ਕਰਨ ਦੀ ਟਰਾਈ ਹੋ ਰਹੀ ਹੈ, ਜਿਹੜਾ ਫੈਸਲਾ ਕੇਵਲ ਧਾਰਮਿਕ ਖੇਤਰ ਦਾ ਫੈਸਲਾ ਆ ਰਿਹਾ, ਚਾਹੇ ਉਹ ਦਰਬਾਨ ਦੇ ਤੌਰ 'ਤੇ ਬੈਠਣ ਦਾ ਹੋਵੇ, ਚਾਹੇ ਉਹ ਬਰਤਨ ਸਾਫ਼ ਕਰਨ ਦਾ ਹੋਵੇ, ਬਾਕੀ ਦੀਆਂ ਚੀਜ਼ਾਂ ਹੋਣ, ਉਹ ਸਾਰਾ ਹੋ ਰਿਹਾ। ਉਹਦਾ ਅੱਧਾ ਫੈਸਲਾ ਪ੍ਰੋਬਲਮੈਟਿਕ ਹੈ, ਜਿਹੜਾ ਨਹੀਂ ਮਨ ਮਨ ਉਤਰ ਰਿਹਾ ਅਕਾਲੀ ਦਲ ਦੇ ਵੀ, ਜਿਹੜਾ ਵੀ ਕਿਸੇ ਵੀ ਰੂਪ ਦੇ ਵਿੱਚ। ਜਿਹੜਾ ਸੀਗਾ ਪੋਲੀਟੀਕਲੀ ਕਿ ਤਿੰਨ ਦਿਨਾਂ ਦੇ ਅੰਦਰ ਅੰਦਰ ਤੁਸੀਂ ਅਸਤੀਫੇ ਦੇ ਕੇ ਆਓਗੇ, ਆਹ ਇੱਕ ਸੱਤ ਮੈਂਬਰੀ ਕਮੇਟੀ ਹੈ, ਇਹ ਅੱਗੇ ਤੋਂ ਨਵੇਂ ਸਿਰਿਓਂ ਭਰਤੀ ਕਰਕੇ ਤੇ ਫਿਰ ਚੋਣਾਂ ਹੋਣਗੀਆਂ ਤੇ ਜੋ ਵੀ ਬਣੇਗਾ ਬਾਅਦ ਦੀ ਗੱਲ ਹੈ। ਉਹ ਹੁਣ ਕੋਈ ਇਤਿਹਾਸ 'ਚ ਇਹੋ ਜਿਹੀ ਗੱਲ ਹੈ ਕਿ ਇੱਕ ਫੈਸਲਾ ਸਮੁੱਚਤਾ 'ਚ ਹੋ ਜਾਂਦਾ, ਉਹ ਅੱਧਾ ਲਾਗੂ ਕਰ ਦਿਓ ਤੇ ਅੱਧਾ ਨਾ ਹੋਵੇ, ਉਹਨੂੰ ਮੰਨ ਲਿਆ ਜਾਂਦਾ ਸੰਪੂਰਨ ਤੌਰ 'ਤੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਔਰ ਕੀ ਹੁਣ ਇਹ ਜਿਹੜਾ ਅਕਾਲੀ ਦਲ ਦੇ ਅੰਦਰ ਸੋਚਿਆ ਜਾ ਰਿਹਾ ਹੈ, ਇਲੈਕਸ਼ਨ ਪਹਿਲੀ ਨਹੀਂ ਲੜੀ ਕਿਉਂਕਿ ਸਾਡਾ ਜਰਨੈਲ ਨਹੀਂ ਲੜ ਰਿਹਾ, ਅਸੀਂ ਨਹੀਂ ਲੜ ਰਹੇ, ਤੇ ਤਨਖਾਹ ਦੀ ਸੇਵਾ ਕਰਦੇ ਕਰਦੇ ਡਾਕਟਰ ਦਲਜੀਤ ਸਿੰਘ ਚੀਮਾ ਕਹਿੰਦੇ ਨੇ ਕਾਰਪੋਰੇਸ਼ਨ ਅਸੀਂ ਜ਼ਰੂਰ ਲੜਾਂਗੇ, ਜਿਹੜੀ ਸਾਜ਼ਿਸ਼ ਆ ਉਹਨੂੰ ਅਸੀਂ ਡਿਫੀਟ ਕਰਾਂਗੇ, ਅਕਾਲੀ ਦਲ ਨੂੰ ਲੀਡਰਲੈਸ ਕਰਨ ਦੀ, ਅਕਾਲੀ ਦਲ ਨੂੰ ਮਤਲਬ ਓਵਰਆਲ ਪਾਰਟੀ ਦੇ ਤੌਰ ਤੇ ਡੈਮੇਜ ਕਰਨ ਦੀ। ਹਜੇ ਤੁਸੀਂ ਉਹ ਨਹੀਂ ਰੋਕਿਆ, ਤੁਹਾਡਾ ਢਾਂਚਾ ਉਸ ਫੈਸਲੇ ਮੁਤਾਬਕ ਭੰਗ ਹੈ ਇੱਕ ਟਾਈਪ ਦਾ, ਤਿੰਨ ਤਰੀਕ ਤੋਂ ਹੋ ਜਾਣਾ ਚਾਹੀਦਾ, ਤਿੰਨ ਦਿਨ 'ਚ ਹੋ ਜਾਣਾ ਚਾਹੀਦਾ ਸੀ। ਤੁਸੀਂ ਉਸੇ ਢਾਂਚੇ ਨੂੰ ਇੱਕ ਹੋਰ ਸਰਗਰਮ ਕਰਕੇ ਉਸ ਇਲੈਕਸ਼ਨ 'ਚ ਉਤਰ ਰਹੇ ਹੋ ਤੇ ਬਿਨਾਂ ਕਿਸੇ ਡਿਬੇਟ ਤੇ ਡਿਸਕਸ਼ਨ ਦੇ ਦੁਬਾਰਾ ਉਸੇ ਕੋਰਟ ਕੋਲ ਜਾਏ ਤੋਂ ਦੁਬਾਰਾ ਬਾਕੀ ਦੇ ਪੰਥਕ ਡੋਮੇਨ 'ਚ ਰਹੇ ਤੋਂ ਤੁਸੀਂ ਆਪਣੀ ਫੈਸਲਾ ਕਰ ਰਹੇ ਹੋ। ਉਹਦੀ ਜਿਹੜੀ ਪਹਿਲੀ ਮੀਟਿੰਗ ਵੀ ਸੱਦੀ ਜਾ ਰਹੀ ਹੈ ਉਹ ਕੋਰ ਕਮੇਟੀ ਦੀ ਹੈ। ਕੋਰ ਕਮੇਟੀ ਅਕਾਲੀ ਦਲ ਦੇ ਕਾਂਸਟੀਚਿਊਸ਼ਨ 'ਚ ਕੋਈ ਵਜੂਦ ਨਹੀਂ ਰੱਖਦੀ, ਆਪਦੇ ਹੀ ਕਾਂਸਟੀਚਿਊਸ਼ਨ 'ਚ ਵਜੂਦ ਨਹੀਂ ਰੱਖਦੀ। ਉਹ ਅਨਕਨਸਟੀਟਿਊਸ਼ਨਲ ਬਾਡੀ ਠੀਕ ਹੈ ਬਣਾ ਲਈ, ਉਹ ਤੁਹਾਡੀ ਸਹਿਮਤੀ ਹੁੰਦੀ ਹੈ ਵੀ ਕਿਚਨ ਕੈਬਨਿਟ ਵਾਂਗ ਆਪਾਂ ਇੰਨੇ ਬੰਦੇ ਬਣਾ ਲਏ ਨੇ, ਸੰਵਿਧਾਨ ਦੇ ਵਿੱਚ ਉਹਦੇ 'ਚ ਵੀ ਨਹੀਂ ਹੈ ਜਿਹੜਾ ਘੱਟੋ ਘੱਟ ਇਲੈਕਸ਼ਨ ਕਮਿਸ਼ਨ ਨੂੰ ਦਿੱਤਾ ਹੋਇਆ। ਬਾਕੀ ਨਹੀਂ ਮੈਨੂੰ ਪਤਾ ਕੋਈ ਹੋਰ ਹੋਵੇ ਕਈ ਵਾਰ ਕਿਸੇ ਟਾਈਪ ਦਾ ਤਾਂ ਉਹ ਅਲੱਗ ਗੱਲ ਹੈ। ਉਹ ਕੋਰ ਕਮੇਟੀ ਵੀ ਇਕੱਲਾ ਡਿਸਕਸ਼ਨ ਕਰਦੀ ਹੈ ਸੁਖਬੀਰ ਸਿੰਘ ਬਾਦਲ ਤੇ ਹਮਲੇ ਦਾ।
ਸੁਖਬੀਰ ਸਿੰਘ ਬਾਦਲ ਤੇ ਉੱਥੇ ਬੈਠੇ ਤੇ ਹਮਲੇ ਨੂੰ ਵੀ ਵੱਡੀ ਪੱਧਰ ਤੇ ਕੰਡੈਮ ਕੀਤਾ ਗਿਆ ਕਿ ਨਹੀਂ, ਉਹ ਜਗ੍ਹਾ ਇਸ ਤਰੀਕੇ। ਕਈਆਂ ਨੇ ਕਿਹਾ ਕਿ ਇਹ ਤਰੀਕਾ ਹੀ ਠੀਕ ਨਹੀਂ, ਕਈਆਂ ਨੇ ਕਿਹਾ ਉੱਥੇ ਤਰੀਕਾ ਠੀਕ ਨਹੀਂ, ਘੱਟੋ ਘੱਟ ਜਦੋਂ ਉਹ ਆਪਣੀ ਸੇਵਾ ਨਿਭਾ ਰਿਹਾ ਸੀ ਤੇ ਉਹਦੇ ਤੇ ਹਮਲਾ ਗਲਤ ਹੈ। ਉਹਨੂੰ ਵੀ ਵੱਡੇ ਪੱਧਰ ਤੇ ਇਹ ਨਹੀਂ welcome ਨਹੀਂ ਕੀਤਾ ਗਿਆ, ਕੁਝ ਸੱਜਣਾਂ ਨੂੰ ਛੱਡ ਕੇ ਜਾਂ ਕੁਝ ਉਹਨੂੰ, ਜ਼ਿਆਦਾਤਰ ਇਹ ਕਿਹਾ ਗਿਆ ਕੰਡੈਮ ਕਰਨ ਦੀ ਗੱਲ ਹੈ। ਜਥੇਦਾਰ ਅਕਾਲ ਤਖਤ ਨੇ ਵੀ ਆਪਣੇ ਵੱਲੋਂ ਆ ਕੇ ਕਿਹਾ ਤੇ ਉਸੇ ਦਿਨ ਆਪਣੀ ਇੱਕ ਸਟੇਟਮੈਂਟ ਦਿੱਤੀ, ਸਾਰਿਆਂ ਨੇ ਦਿੱਤੀ। ਪਰ ਉਸ ਤੋਂ ਬਾਅਦ ਇੱਕ ਟ੍ਰੈਂਡ ਚੱਲ ਰਿਹਾ। ਜਿਹੜੇ ਦਿਨ ਇਹ ਹੋ ਗਿਆ ਸੀ, ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦੇ ਦਿੱਤਾ ਸੀ, ਵਰਕਿੰਗ ਕਮੇਟੀ ਅਸਤੀਫਾ ਪ੍ਰਵਾਨ ਨਹੀਂ ਕਰ ਰਹੀ ਸੀ, ਐਨ ਕੇ ਸ਼ਰਮਾ ਤੋਂ ਲੈ ਕੇ ਤੇ ਜਿਹੜੇ ਅਨਿਲ ਜੋਸ਼ੀ ਤੱਕ ਜਦੋਂ ਅਲੱਗ ਹੋਣ ਲੱਗੇ, ਇੱਕ ਬੈਨਰ ਕ੍ਰੀਏਟ ਕੀਤੀ ਗਈ ਕਿ ਫਿਰ ਸਾਰੇ ਹਿੰਦੂ ਨਿਕਲਣ ਲੱਗੇ ਅਕਾਲੀ ਦਲ ਦੇ ਵਿੱਚੋਂ, ਅਕਾਲੀ ਦਲ ਧਾਰਮਿਕ ਹੋਣ ਲੱਗ ਗਿਆ, ਧਰਮ ਵਾਲੇ ਪਾਸੇ ਜਾਣ ਲੱਗ ਗਿਆ। ਇੱਕ ਇਹ ਜਿਹੜਾ ਸੈਟਅਪ ਬਣਾਇਆ ਸੀ ਤੇ ਕੋਰ ਕਮੇਟੀ ਚ ਐਨ ਕੇ ਸ਼ਰਮਾ ਵੀ ਆ ਕੇ ਬੈਠਦਾ ਤੇ ਸਾਰੇ ਲੋਕ ਬੈਠਦੇ ਨੇ। ਉਸ ਤੋਂ ਬਾਅਦ ਮਾਮਲਾ ਅਸਤੀਫਾ ਟਾਲਣ ਦਾ ਜਾਂ ਮਾਮਲਾ ਅਪਰੋਚ ਦਾ, ਦੋਨਾਂ ਚੋਂ ਫਿਰ ਇੱਕ ਗੱਲ ਸਾਹਮਣੇ ਆਉਣੀ ਚਾਹੀਦੀ ਸੀ ਉਹ ਤਾਂ। ਤੇ ਜੇ ਉਦੋਂ ਬਾਅਦ ਕਿਸੇ ਨੂੰ ਇਤਰਾਜ਼ ਨਹੀਂ, ਉਹਨਾਂ ਨੂੰ ਦੁਬਾਰਾ ਕੋਰ ਕਮੇਟੀ 'ਚ ਬੈਠੇ, ਤਨਖਾਹ ਤਾਂ ਫਿਰ ਧਾਰਮਿਕ ਤੌਰ ਤੇ ਲੱਗ ਹੀ ਗਈ ਹੈ। ਜੇ ਪ੍ਰਿੰਸੀਪਲੀ ਇਤਰਾਜ਼ ਹੁੰਦਾ ਤਾਂ ਐਨ ਕੇ ਸ਼ਰਮਾ ਕਿਉਂ ਆਉਂਦਾ ਫਿਰ ਤੇ ਬਾਕੀ ਦੇ ਕਿਉਂ ਆਉਂਦੇ? ਇਹਦਾ ਮਤਲਬ ਇੱਕ ਸਮੁੱਚਤਾ ਸੀ। ਜਦੋਂ ਡਾਂਟ ਪਈ ਕਿ ਕਿਸੇ ਨੇ ਨਹੀਂ ਬੋਲਣਾ, ਉਨੀ ਦੇਰ ਨਾ ਬਲਟੋਆ ਬੋਲਿਆ, ਉਨੀ ਦੇਰ ਨਾ ਸ਼ਰਮਾ ਬੋਲਿਆ, ਉਨੀ ਦੇਰ ਕੋਈ ਨਹੀਂ ਬੋਲਿਆ। ਦੋ ਦਸੰਬਰ ਤੋਂ ਬਾਅਦ ਦੁਬਾਰਾ ਫੇਰ ਪਟਨਾ ਸਾਹਿਬ ਦਾ ਸਾਬਕਾ ਜਥੇਦਾਰ ਰਣਜੀਤ ਸਿੰਘ ਦੁਬਾਰਾ ਉਸੇ ਮੋਡ 'ਚ ਆ ਕੇ, ਹੋਰ ਕਈ ਸੱਜਣ ਉਸੇ ਮੋਡ 'ਚ ਆ ਕੇ, ਫੇਰ ਉਹੀ ਗਿਆਨੀ ਹਰਪ੍ਰੀਤ ਸਿੰਘ ਜੇ ਉਹ ਉਹਨਾਂ ਦੀ ਆਹ ਕੱਢੋ, ਆਹ ਕੱਢੋ, ਆਹ ਕੱਢੋ, ਉਸੇ ਮੋਡ 'ਚ ਫੇਰ ਨੇ। ਇਹ ਮੈਂ ਤਾਂ ਇਹ ਗੱਲ ਕਰ, ਮੈਨੂੰ ਲੱਗਦਾ ਕਿ ਇਹਦਾ ਮਤਲਬ ਦਿਮਾਗ ਦੇ ਅੰਦਰ ਦੀ ਜਿਹੜੀ ਇੱਕ ਪ੍ਰਕਿਰਿਆ ਹੋਰ ਤਰ੍ਹਾਂ ਦੀ ਚੱਲ ਰਹੀ ਹੈ ਤੇ ਉੱਪਰੋਂ ਮਜਬੂਰੀ ਦੂਜੇ ਤਰ੍ਹਾਂ ਦੀ ਇੱਕ ਗੱਲ ਲਿਆ ਰਹੀ ਹੈ ਜਿਹੜੇ ਸਾਰੇ ਸੈਟਅਪ ਦੇ ਵਿੱਚ। ਹੁਣ ਇੱਕ ਗੱਲ ਜ਼ਰੂਰ ਹੈ ਕਿ ਜੇ ਇੱਕ ਪੰਜ ਸਿੰਘ ਸਾਹਿਬਾਨ ਦਾ ਫੈਸਲਾ ਹੈ ਕਿ ਤਿੰਨ ਦਿਨਾਂ ਦੇ ਅੰਦਰ ਅੰਦਰ ਤੁਸੀਂ ਅਸਤੀਫੇ ਦੇਣੇ ਨੇ, ਕੀ ਜਥੇਦਾਰ ਅਕਾਲ ਤਖਤ ਕੋਲ ਕੀਤੀ ਗਈ ਇੱਕ ਅਪੀਲ ਇਕੱਲੇ ਜਥੇਦਾਰ ਅਕਾਲ ਤਖਤ ਦਾ ਇਹ ਦਾਇਰਾ ਹੈ ਕਿ ਉਹ ਆਪ ਹੀ ਕਹਿੰਦੇ ਚੱਲ ਦੇ ਤੇ ਦਿਨ ਤੁਹਾਨੂੰ, ਜਾਂ ਦੁਬਾਰਾ ਵਿਚਾਰਨ ਲਈ ਪੰਜਾਂ ਦੀ ਮੀਟਿੰਗ ਹੋਣੀ ਚਾਹੀਦੀ ਸੀ? ਇਹ ਆਥੋਰਾਈਜੇਸ਼ਨ ਦਾ ਕੁਐਸਚਨ ਹੈ ਕਿ ਜਥੇਦਾਰ ਆਪ ਹੀ ਵਾਇਲੇਟ ਕਰ ਰਹੇ ਨੇ ਆਪਣੇ ਉਹ ਸਾਰੇ ਮਾਮਲੇ ਨੂੰ। ਤੇ ਇਹ ਤੋਂ ਬਾਅਦ ਅਗਲੀ ਗੱਲ ਫਿਰ ਇਹ ਹੈ ਕਿ ਜੇ ਟਾਈਮ ਹੀ ਦੇਤਾ, ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ, ਧਾਮੀ, ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਉਹਦਾ ਮੁਖੀ ਬਣਾਇਆ, ਉਹ ਕਲੀਅਰ ਕੱਟ ਕਹਿੰਦੇ ਨੇ ਮੈਂ ਨਹੀਂ ਸੱਦਣੀ ਅਜੇ, ਟੈਕਨੀਕਲ ਗੱਲਾਂ ਨੇ, ਇਹਦੇ 'ਚ ਦੇਖਾਂਗੇ। ਉਹ ਜਥੇਦਾਰ ਦੀ ਮੰਨਣ ਦੀ ਬਜਾਏ ਆਪਣੇ ਬੌਸ ਦੀ ਮੰਨ ਰਹੇ ਨੇ। ਮੀਟਿੰਗ ਤਾਂ ਬੁਲਾਓ, ਜਦ ਕੋਈ ਕਹੂਗਾ ਨਹੀਂ ਹੈ, ਗੈਰ ਰਸਮੀ ਜਿਹੋ ਜਿਹੀ ਮਰਜ਼ੀ ਹੈ, ਮੀਟਿੰਗ 'ਚ ਜੋ ਕੰਮ ਕਰੋਗੇ ਦੇਖੀ ਜਾਊਗੀ ਉਹਦੇ 'ਚ। ਹੁਣ ਜਿਹੜਾ ਮਾਮਲਾ ਇੱਥੇ ਪੋਲੀਟੀਕਲ ਲਿਆ ਕੇ ਖੜਾ ਕੀਤਾ ਹੋ ਰਿਹਾ ਕਿ ਇਹਦੇ ਨਾਲ ਪਾਰਟੀ ਡੀ ਰਜਿਸਟਰਡ ਹੋਣ ਦਾ ਖਤਰਾ ਹੈ, ਦੋ ਦਲੀਲਾਂ ਜਿਹੜੀਆਂ ਅਕਾਲ ਤਖਤ ਕੋਲ ਦੁਬਾਰਾ ਗਈਆਂ ਨੇ, ਤੇ ਇਹਦੇ ਨਾਲ ਅਜੇ ਸਾਡੀ ਤਨਖਾਹ ਰਹਿੰਦੀ ਹੈ, ਹਿੱਸਾ ਰਹਿੰਦਾ ਸੇਵਾ ਦਾ, ਕਿਉਂਕਿ ਬਹੁਤ ਜ਼ਿਆਦਾ ਬੰਦੇ ਜਿਹੜੇ ਕੋਰ ਕਮੇਟੀ ਤਨਖਾਹ ਜਿਨ੍ਹਾਂ ਨੂੰ ਲੱਗੀ ਹੋਈ ਹੈ ਜਾਂ ਸੇਵਾ ਲੱਗੀ ਹੋਈ ਹੈ, ਉਹਦੇ ਚੋਂ ਵੀ ਵਰਕਿੰਗ ਕਮੇਟੀ ਦੇ ਮੈਂਬਰ ਨੇ, ਉਹ ਆਪਣੀ ਸੇਵਾ ਨਿਭਾਉਂਦੇ ਹੋਏ ਉਹਦੇ 'ਚ ਸ਼ਾਮਲ ਨਹੀਂ ਹੋ ਸਕਦੇ। ਪਰ ਕੋਰ ਕਮੇਟੀ ਦੇ ਤਾਂ ਮੈਜੋਰਟੀ ਮੈਂਬਰ ਸੀ ਉਹਦੇ 'ਚ, ਤਾਂ ਕੋਰ ਕਮੇਟੀ ਦੀ ਮੀਟਿੰਗ ਕਿਵੇਂ ਹੋ ਗਈ ਸਾਢੇ ਤਿੰਨ ਸੇਵਾ ਤੋਂ ਬਾਅਦ? ਤਾਂ ਵਰਕਿੰਗ ਕਮੇਟੀ ਦੀ ਵੀ ਕਿਉਂ ਨਹੀਂ ਹੋ ਸਕਦੀ ਸਾਢੇ ਤਿੰਨ? ਉਹ ਵੀ ਗੱਲ ਕੋਈ ਨਹੀਂ, ਉਹ ਲੌਜਿਕ ਲੌਜਿਕ ਦੇਣ ਲਈ ਹੈ, ਮੈਨੂੰ ਨਹੀਂ ਲੱਗਿਆ ਉਹਦੇ 'ਚ ਕੋਈ ਦਮ ਹੈ ਉਸ ਮਾਮਲੇ ਦੇ ਵਿੱਚ। ਇਸੇ ਕਰਕੇ ਇਹ ਤੋਂ ਬਾਅਦ ਹੁਣ ਦਾ ਜਿਹੜਾ ਮਾਮਲਾ ਸ਼ਾਇਦ ਇਹ ਇਹ ਜ਼ੋਰ ਅਜ਼ਮਾਈ ਦਾ ਇੱਕ ਟਾਈਪ ਦਾ ਚੱਲੂਗਾ। ਜੇ ਜਥੇਦਾਰ ਸਾਹਿਬ ਇਹ ਦੇਈ ਜਾਂਦੇ ਨੇ ਪਰਮਿਸ਼ਨ ਵੀਹ ਦਿਨ ਦੇ ਤੇ ਇੰਨੇ ਦਿਨ ਦੇ ਤੇ ਗੱਲ ਹੋ ਗਈ, ਉਦੋਂ ਬਾਅਦ ਫਿਰ ਕੋਈ ਗੱਲ ਕਿਸ ਤਰੀਕੇ ਦੀ ਆਉਂਦੀ ਹੈ ਟੈਕਨੀਕਲੀ। ਵਕੀਲਾਂ 'ਚ ਦੋ ਤਿੰਨ ਰਾਇਆਂ ਨੇ ਆਪਣੀਆਂ, ਜਿਹੜੀ ਉਹਨਾਂ ਦੇ ਵਕੀਲ ਨੇ, ਮੈਂ ਉਹਨਾਂ ਨਾਲ ਗੱਲ ਕੀਤੀ, ਜਿਹੜੇ ਐਸ ਜੀ ਪੀ ਸੀ ਦੇ ਵਕੀਲ ਨੇ, ਸਿਆਲਕਾ ਸਾਹਿਬ ਨੇ, ਹੋਰ ਸਾਰੇ, ਉਹ ਕਹਿੰਦੇ ਹੈਗੀ ਹੈ ਜੀ ਟੈਕਨੀਕਲ ਦਿੱਕਤ ਇਹ। ਦੂਜੇ ਕਈ ਵਕੀਲ ਕਹਿੰਦੇ ਨੇ ਕੋਈ ਟੈਕਨੀਕਲ ਦਿੱਕਤ ਨਹੀਂ, ਇਹੀ ਸੱਤ ਮੈਂਬਰੀ ਕਮੇਟੀ ਨੂੰ ਵਰਕਿੰਗ ਕਮੇਟੀ ਅਪਰੂਵ ਕਰ ਲੇ। ਉਹ ਕਹਿੰਦੇ ਉਹਨਾਂ ਨੇ ਤਾਂ ਇਹ ਥੋੜ੍ਹੀ ਕਿਹਾ ਕਿ ਤੁਸੀਂ ਇੱਕ ਮੈਂਬਰ ਮੈਂਬਰਸ਼ਿਪ ਭਰਤੀ ਕਿਵੇਂ ਕਰਨੀ ਹੈ, ਇਹ ਥੋੜ੍ਹੀ ਕਿਹਾ ਕਿ ਤੁਸੀਂ ਕਿਹਨੂੰ ਕਰਨਾ ਕਿਹਨੂੰ ਨਹੀਂ ਕਰਨਾ, ਇਹ ਥੋੜ੍ਹੀ ਕਿਹਾ ਤੁਸੀਂ ਸਿੱਖ ਨੂੰ ਕਰਨਾ ਇਹਨੂੰ ਨਹੀਂ ਕਰਨਾ ਫਲਾਣੇ ਨੂੰ ਕਰਨਾ। ਇਹ ਤਾਂ ਕਿਹਾ ਕਿ ਅਕਾਲੀ ਦਲ ਦੇ ਵਿਧਾਨ ਮੁਤਾਬਕ ਕਰੋ ਜੋ ਵੀ ਤੁਹਾਡਾ ਹੈ। ਇਸ ਲਈ ਇਹਦੇ 'ਚ ਹੀ ਟੈਕਨੀਕਲ ਦਿੱਕਤ ਤਾਂ ਨਹੀਂ ਹੈ। ਤੇ ਪਰ ਗੱਲ ਇੱਕ ਇਹ ਵੀ ਸੀਗੀ ਕਿ ਉੱਨੀ ਸੌ ਉਣਾਸੀ ਦਾ ਇੱਕ ਕੇਸ ਹੈਗਾ ਪੈਰਲਲ ਉਸੇ ਮੈਂਬਰ ਦੇ, ਸੱਤ ਮੈਂਬਰੀ ਕਮੇਟੀ ਉਦੋਂ ਵੀ ਯੂਨਿਟੀ ਲਈ ਬਣੀ ਸੀ। ਉਦੋਂ ਤਾਂ ਟਿਕਟਾਂ ਹੀ ਅਸੈਂਬਲੀ ਦੀਆਂ ਸੱਤ ਮੈਂਬਰੀ ਕਮੇਟੀ ਨੇ ਦਿੱਤੀਆਂ ਸੀ। ਹਾਈ ਕੋਰਟ 'ਚ ਕਿੰਨੀਆਂ ਹੀ ਪਟੀਸ਼ਨਾਂ ਗਈਆਂ ਤੇ ਉਹਨਾਂ ਦਿਨਾਂ ਦੇ ਵਿੱਚ, ਤੇ ਉਹ ਰੱਦ ਹੋ ਗਈਆਂ ਪਟੀਸ਼ਨਾਂ, ਉਹ ਨਹੀਂ ਸੀ ਅੱਗੇ ਥਰੂ ਹੋਈਆਂ। ਉਹ ਸਾਰੇ ਮਾਮਲੇ ਦੇ ਵਿੱਚ ਲੜਦਾ ਤਾਂ ਜਿਹੜੇ ਬੰਦੇ ਕੈਂਡੀਡੇਟ ਜਾ ਰਹੇ ਨੇ, ਬਾਕੀ ਸਾਰਾ ਕੁਝ ਜਾ ਰਿਹਾ, ਉਹ ਉਸ ਕਨਸਟੀਟਿਊਸ਼ਨ ਦੇ ਮੁਤਾਬਕ ਹੀ ਲੜਨਗੇ, ਆਪਣੀ ਪਾਰਟੀ ਮੁਤਾਬਕ ਲੜਨਗੇ। ਹੁਣ ਤਾਂ ਉਹ ਵੀ ਪੈਟਰਨ ਨਹੀਂ ਹੈ। ਇਹ ਕਮੇਟੀ ਤਾਂ ਕੇਵਲ ਇੰਨੀ ਬਣਾਈ ਹੈ ਨਾ ਕਿ ਉਹ ਦੇਖ ਰੇਖ ਕਰੂਗੀ ਮੈਂਬਰਸ਼ਿਪ ਦੀ। ਜੇ ਉਹ ਵਰਕਿੰਗ ਕਮੇਟੀ ਉਸ ਕਮੇਟੀ ਨੂੰ ਓਨ ਕਰ ਲੇ ਕਿ ਅਸੀਂ ਢਾਂਚਾ ਭੰਗ ਕਰਦਾ, ਜਿਵੇਂ ਉਹ ਕਹਿੰਦੇ ਸੀ, ਡਾਕਟਰ ਚੀਮਾ ਨੇ ਇੱਕ ਦਲੀਲ ਦਿੱਤੀ ਉਹਨਾਂ ਦਿਨਾਂ 'ਚ ਕਿ ਸੁਖਬੀਰ ਸਿੰਘ ਬਾਦਲ ਇਸ ਕਰਕੇ ਇਹ ਨਹੀਂ ਸੀ ਕਿ ਅਕਾਲ ਤਖਤ ਕਰਕੇ ਅਸਤੀਫਾ ਦੇ ਰਹੇ ਨੇ, ਉਹਨਾਂ ਨੇ ਕਿਹਾ ਇਸ ਕਰਕੇ ਅਸਤੀਫਾ ਦੇ ਰਹੇ ਨੇ ਕਿਉਂਕਿ ਦਸੰਬਰ ਦੇ ਵਿੱਚ ਚੋਣ ਆ ਗਈ ਅਕਾਲੀ ਦਲ ਦੀ, ਤਾਂ ਕਿ ਕੋਈ ਵੀ ਪ੍ਰਧਾਨ ਬਣੇ ਉਹਦੇ ਲਈ ਰਾਹ ਖਾਲੀ ਕਰ ਰਹੇ ਨੇ। ਤੇ ਇਹ ਫੈਸਲਾ ਤਾਂ ਹੁਣ ਵੀ ਹੋ ਸਕਦਾ ਸੀ, ਪਰ ਸਾਰੇ ਭਾਈ ਅਸਤੀਫੇ ਦੇ ਰਹੇ ਨੇ, ਰਾਹ ਖਾਲੀ ਹੋਣੇ, ਸੱਤ ਮੈਂਬਰੀ ਕਮੇਟੀ ਨਵੀਂ ਭਰਤੀ ਕਰਾ ਕੇ ਨਵੀਂ ਚੋਣ ਹੋਏਗੀ। ਰਸਤਾ ਤਾਂ ਮੈਨੂੰ ਤਾਂ ਨਹੀਂ ਟੈਕਨੀਕਲ ਲੱਗਦਾ ਕਿ ਇਹਦੇ 'ਚ ਕੋਈ ਦਿੱਕਤ ਵਾਲੀ ਗੱਲ ਲੀਗਲ ਜਾਂ ਉਸ ਲੈਵਲ ਤੇ ਖੜੀ ਹੋਈ ਹੈ। ਪਰ ਹੁਣ ਇੱਕ ਗੱਲ ਤੇ ਜ਼ਰੂਰ ਡਿਬੇਟ ਨਵੇਂ ਸਿਰਿਓਂ ਸਟਾਰਟ ਹੋਏਗੀ, ਜੇਕਰ ਪੋਲੀਟੀਕਲ ਇਹ ਚੈਲੰਜ ਹੈਗਾ, ਵਾਕਈ ਅਕਾਲੀ ਦਲ ਦੀ ਗੱਲ 'ਚ ਕੋਈ ਸੱਚਾਈ ਨਜ਼ਰ ਆਉਂਦੀ ਹੋਵੇ, ਤਾਂ ਫਿਰ ਨਵਾਂ ਇਹ ਮੁੱਦਾ ਖੁੱਲੂਗਾ ਮੀਰੀ ਪੀਰੀ ਦੇ ਕਨਸੈਪਟ ਨੂੰ ਰਿਵਿਊ ਕਰਨ ਦਾ।
ਫਿਰ ਉਹਦੀ ਇੰਪਲੀਮੈਂਟੇਸ਼ਨ ਕਿਵੇਂ ਹੋਏਗੀ? ਕੱਲ੍ਹ ਤੋਂ ਕੱਲ੍ਹ ਤੋਂ ਮਤਲਬ ਅੱਗੇ ਤੋਂ ਅਕਾਲ ਤਖਤ ਪੋਲੀਟੀਕਲ ਸਾਈਡ ਦੇ ਵਿੱਚ ਦਖਲ ਨਹੀਂ ਦੇਗਾ, ਕੇਵਲ ਧਾਰਮਿਕ ਦੇਗਾ। ਹੁਣ ਤੱਕ ਦੀ ਵਿਆਖਿਆ ਹੈ ਕਿ ਅਕਾਲ ਤਖਤ ਕੋਈ ਧਾਰਮਿਕ ਤਖਤ ਨਹੀਂ ਹੈ, ਉਹ ਟੈਂਪੋਰਲ ਸੀਟ ਹੈ ਜਿਹੜੀ ਪੋਲੀਟੀਕਲ ਅਗਵਾਈ ਵੀ ਕਰਦਾ ਤੇ ਬਾਕੀ ਦੀਆਂ ਚੀਜ਼ਾਂ ਉਸ ਲੈਵਲ ਤੇ ਦਿੰਦਾ। ਤਾਂ ਕਿਤੇ ਜਿਹੜੀ ਕ੍ਰਿਸਚੀਅਨਟੀ ਦੇ ਵਿੱਚ ਜਿਹੜੀ ਲੜਾਈ ਚੱਲੀ ਪਿਛਲੇ ਪੰਜ ਸੌ ਸਾਲ ਪਹਿਲਾਂ, ਅਸੀਂ ਉੱਥੇ ਉਸ ਮੁਕਾਮ ਤੇ ਆ ਕੇ ਖੜੇ ਹੋ ਗਏ ਥਿਓਰੇਟੀਕਲੀ ਡਿਬੇਟ ਦੇ ਵਿੱਚ। ਜੇਕਰ ਉਸ ਮਾਮਲੇ ਦੇ ਵਿੱਚ ਜੇ ਤਾਂ ਲੰਮਾ ਪੰਡੋਰਾ ਬਾਕਸ ਖੁੱਲੂ ਤਾਂ ਉਧਰ ਨੂੰ ਜਾਊਗੀ ਇਹ ਗੱਲ, ਉਦੋਂ ਬਿਨਾਂ ਨਹੀਂ ਰੁਕੂਗੀ, ਅੱਗੇ ਤੋਂ ਅੱਗੇ ਚੱਲਦੀ ਚੱਲਦੀ। ਇਹ ਡਿਸਾਈਸਿਵ ਫੈਸਲਾ ਹੋਏਗਾ। ਹੁਣ ਜਥੇਦਾਰਾਂ ਨੇ ਸਖਤੀ ਨਾਲ ਆਪਣਾ ਫੈਸਲਾ ਲਾਗੂ ਕਰਾਉਣਾ। ਜੇ ਫੈਸਲਾ ਨਹੀਂ ਇੰਪਲੀਮੈਂਟ ਹੁੰਦਾ ਤਾਂ ਉਹ ਅਗਲੀ ਡਿਬੇਟ ਤੁਹਾਡੇ ਬੂਹੇ ਤੇ ਖੜੀ ਹੈ, ਤਾਂ ਉਹ ਡਿਬੇਟ ਦੇ ਵਿੱਚ ਫਿਰ ਜਾਣਾ ਪਏਗਾ ਉਹ ਸਾਰੇ ਮਾਮਲੇ ਦੇ ਵਿੱਚ। ਉਹਦੇ ਤੋਂ ਬਿਨਾਂ ਮੈਨੂੰ ਲੱਗਦਾ ਕੰਮ ਨਹੀਂ ਚੱਲੇਗਾ। ਤੇ ਜੇ ਉਹ ਸੱਤ ਮੈਂਬਰੀ ਕਮੇਟੀ ਨਹੀਂ ਵਰਕ ਕਰਦੀ, ਬਾਕੀ ਦੀਆਂ ਚੀਜ਼ਾਂ ਨਹੀਂ ਆਉਂਦੀਆਂ, ਤਾਂ ਫਿਰ ਫਿਰ ਤਾਂ ਉਹੀ ਅਕਾਲੀ ਦਲ ਹੈ ਜਿਹੜਾ ਸੁਖਬੀਰ ਵਾਲਾ, ਤਾਂ ਬਾਕੀ ਜਿਹਨੂੰ ਉਹ ਲਏ ਨਾ ਲਏ, ਆਪਣੀ ਮੈਂਬਰਸ਼ਿਪ ਇੱਕ ਦਾਇਰੇ ਦੇ ਵਿੱਚ ਹੋਏਗੀ, ਜਿਸ ਵੀ ਲੈਵਲ ਦਾ ਕੰਮ ਹੋਏਗਾ ਚੱਲੂਗਾ ਉਹ। ਹਾਲਾਂਕਿ ਅਕਾਲੀ ਦਲ ਨੇ ਸੰਵਿਧਾਨ ਨੂੰ ਆਪ ਹੀ ਨਹੀਂ ਮੰਨਿਆ, ਸਮਾਂ ਰਹਿੰਦੇ ਆਪਣੀ ਮੈਂਬਰਸ਼ਿਪ ਕੱਟ ਕੇ ਆਪਣੀਆਂ ਚੋਣਾਂ ਕਰਾ ਕੇ ਸਾਰਾ ਨੋਮੀਨੇਟਡ ਅਕਾਲੀ ਦਲ ਹੈ। ਬਾਰ-ਬਾਰ ਤੁਸੀਂ ਹਰ ਚੀਜ਼ ਨੋਮੀਨੇਟ ਕਰ ਰਹੇ ਹੋ, ਤੁਸੀਂ ਉਸ ਕਨਸਟੀਟਿਊਸ਼ਨ ਦੀ ਅਵਗਿਆ ਆਪ ਕਰ ਰਹੇ ਹੋ, ਆਪਦੇ ਦੀ ਵੀ ਤੇ ਗੌਰ ਜਿਹੜਾ ਲੋਕ ਪ੍ਰਤੀਨਿਧਤਾ ਕਾਨੂੰਨ ਬਣਿਆ ਹੋਇਆ ਉਹਦੀ ਵੀ। ਇਹ ਸਾਰੀ ਚੀਜ਼ ਨੂੰ ਮੇਰੇ ਖਿਆਲ ਹੈ ਹੁਣ ਜਿਹੜਾ ਇੱਥੇ ਆ ਕੇ ਨਵੇਂ ਸਿਰੋਂ ਖੜਾ ਹੈ, ਜਿਹੜੀ ਇੱਕ ਗੱਲ ਬਣੀ ਸੀ ਵੀ ਸ਼ਾਇਦ ਕਿਧਰੇ ਪਾਸੇ ਨੂੰ ਇਹ ਰਿਜ਼ੋਲਵ ਹੋਣ ਜਾ ਰਿਹਾ, ਤਾਂ ਸਗੋਂ ਨਵੀਂ ਕੰਟਰਾਡਿਕਸ਼ਨ। ਇਹ ਬਿਲਕੁਲ ਵਾਜਬ ਗੱਲ ਹੈ ਕਿ ਅਕਾਲੀ ਦਲ ਦਾ ਟੋਟਲ ਜ਼ੋਰ ਇੱਥੇ ਲੱਗ ਗਿਆ ਹੁਣ ਕਿ ਸੁਖਬੀਰ ਸਿੰਘ ਬਾਦਲ ਤੇ ਹਮਲੇ ਵਾਲੀ ਗੱਲ ਨੂੰ ਵੱਡੀ ਗੱਲ ਦੇ ਤੌਰ ਤੇ ਪੇਸ਼ ਕੀਤਾ ਜਾਏ, ਤਾਂ ਕਿ ਉਹ ਦੋ ਦਸੰਬਰ ਵਾਲਾ ਜਿਹੜਾ ਫੈਸਲਾ ਉਹ ਉਦੋਂ ਛੋਟਾ ਲੱਗੇ, ਉਦੋਂ ਬੈਕਗਰਾਉਂਡ 'ਚ ਜਾਏ, ਤੇ ਇਹ ਦੋਨੇ ਗੱਲਾਂ ਨੂੰ ਦੇ ਨਾਲੋਂ ਉਹਦੇ ਨਾਲੋਂ ਇਹ ਜ਼ਿਆਦਾ ਇੰਪੋਰਟੈਂਟ ਗੱਲ ਮੰਨੀ ਜਾਏ, ਤਾਂ ਕਿ ਹੌਲੀ ਹੌਲੀ ਸਮਾਂ ਪਾ ਕੇ ਗੱਲ ਵਿੱਚ ਹੀ ਸ਼ਾਇਦ ਇਸ ਤਰੀਕੇ ਦੇ ਨਾਲ ਲੰਘ ਜੇ। ਮਾਮਲਾ ਉੱਥੇ ਆ ਕੇ ਦੁਬਾਰਾ ਖੜਾ ਹੋ ਗਿਆ ਸ਼ਾਇਦ, ਤੇ ਅਕਾਲੀ ਦਲ ਉਹਨੂੰ ਹੁਣ ਸਵੀਕਾਰ ਕਰੂਗਾ ਪੂਰੀ ਤਰ੍ਹਾਂ ਜਿਹੜਾ ਪੋਲੀਟੀਕਲ ਇੱਕ ਅੰਸ਼ ਹੈ, ਜਾਂ ਨਹੀਂ ਕਰੂਗਾ? ਫਿਰ ਕੀ ਸੰਗਤ ਪ੍ਰਵਾਨ ਕਰ ਲੂਗੀ ਉਸ ਨੂੰ ਜਾਂ ਨਹੀਂ ਕਰ ਲੂਗੀ? ਕਿਤੇ ਇਹ ਨਾ ਹੋਵੇ ਉਹ ਸਾਰਾ ਕੁਝ ਹੀ, ਕਿਉਂਕਿ ਬੇਭਰੋਸਗੀ ਦਾ ਆਲਮ ਐਡਾ ਵੱਡਾ ਹੈ, ਉਹ ਪ੍ਰਵਾਨ ਕਰਨ ਯੋਗ ਨਹੀਂ। ਜਿਹੜਾ ਜਥੇਦਾਰ ਸਾਹਿਬਾਨ ਤੇ ਇੱਕ ਲੈਵਲ ਦਾ ਭਰੋਸਾ ਪੈਦਾ ਹੋਇਆ ਕਿ ਉਹਨਾਂ ਨੇ ਕਰਤਾ, ਫਿਰ ਵੀ ਜਿੰਨਾ ਵੀ ਸ਼ਾਇਦ ਇੰਨੀ ਵੀ ਉਮੀਦ ਨਹੀਂ ਸੀ ਬਹੁਤ ਬੜੇ ਸੈਕਸ਼ਨ ਨੂੰ ਕਿ ਉਹ ਇੰਨਾ ਵੀ ਸਟੈਂਡ ਲੈ ਸਕਣਗੇ, ਤੇ ਜੇ ਇਹਦੇ 'ਚ ਪੋਲਾ ਪੈ ਗਿਆ ਕੰਮ, ਫਿਰ ਉਹ ਜਿਹੜੀ ਇੱਕ ਉਮੀਦ ਤੇ ਭਰੋਸਾ ਬਣਿਆ ਉਹ 'ਚ ਵੀ ਡੈਂਟ ਪੈ ਜਾਊਗਾ ਆਟੋਮੈਟਿਕਲੀ। ਜਿਹੜਾ ਕਿ ਇਹ ਹੋਇਆ ਸੀ ਵੀ ਇੰਸਟੀਚਿਊਸ਼ਨ ਬੜੀ ਬਣ ਗਈ ਹੈ ਵਿਅਕਤੀਆਂ ਨਾਲੋਂ, ਤੇ ਫਿਰ ਉਹ ਇੰਸਟੀਚਿਊਸ਼ਨ ਦੇ ਵਡੱਪਣ ਦਾ ਵੀ ਇੱਕ ਲੈਵਲ ਦਾ ਅਸਰ ਇਹਦੇ ਤੇ ਜ਼ਰੂਰ ਪਏਗਾ। ਹੁਣ ਸਵਾਲ ਮੈਨੂੰ ਲੱਗਦਾ ਇੱਥੇ ਆ ਕੇ ਸਾਰੇ ਖੜੇ ਹੋਏ ਨੇ, ਖੁੱਲੇ ਨੇ, ਜਿੰਨਾ ਚਿਰ ਇਹ ਕਲੋਜ਼ ਨਹੀਂ ਹੁੰਦੇ। ਤਾਂ ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।